ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਣੀ ਗੱਲਬਾਤ ਦਾ ਜਿਹੜਾ ਵਿਸ਼ਾ ਉਹ ਇਹ ਹੈ ਵੀ ਮਨੁੱਖ ਦੇ ਦੁਖੀ ਰਹਿਣ ਦੇ ਕਾਰਨ ਕੀ ਨੇ। ਹਰ ਬੰਦੇ ਦੀ ਜ਼ਿੰਦਗੀ 'ਚ ਜਦੋਂ ਸੁਣੋ, ਉਹ ਦੁੱਖ ਬਹੁਤ ਜ਼ਿਆਦਾ ਬਿਆਨ ਕਰਦਾ ਹੈ। ਐਂ ਲੱਗਦਾ ਵੀ ਜ਼ਿੰਦਗੀ ਨੂੰ ਢੋ ਰਿਹਾ ਇੱਕ ਬੋਝ ਦੀ ਨਾਈਂ ਹਰ ਇੱਕ ਬੰਦਾ। ਬਹੁਤ ਬੰਦੇ ਨਾਲ ਗੱਲਾਂ ਕਰਦੇ ਹਾਂ ਤਾਂ ਇਹ ਚੀਜ਼ ਸਮਝ ਆਉਂਦੀ ਹੈ ਵੀ ਇੰਨੇ ਦੁੱਖ ਕਿਵੇਂ ਨੇ। ਦੁੱਖਾਂ ਦੇ ਅਨੇਕਾਂ ਕਾਰਨ ਨੇ, ਪਰ ਅੱਜ ਆਪਾਂ ਕੁਝ ਕਾਰਨਾਂ ਦੀ ਜਿਹੜੀ ਇੱਥੇ ਚਰਚਾ ਕਰਦੇ ਹਾਂ, ਉਹਨਾਂ ਦੇ ਵਿੱਚ ਜਿਹੜੇ ਮੇਨ ਕਾਰਨ ਨੇ ਵੀ ਉਹ ਕੀ ਨੇ। ਸੋ ਬਹੁਤੀ ਵਾਰੀ ਇਹ ਸਮਝ ਆਉਂਦੀ ਜਦੋਂ ਆਪਾਂ ਕਿਸੇ ਬੰਦੇ ਨਾਲ ਗੱਲ ਕਰਦੇ ਹਾਂ ਵੀ ਦੇਖੋ, ਹਰੇਕ ਬੰਦਾ ਸਿਆਣਾ ਕਹਾਉਂਦਾ ਹੈ, ਅਕਲਵੰਤ ਕਹਾਉਂਦਾ ਹੈ ਤੇ ਆਪਣੇ ਆਪ ਨੂੰ ਸਹੀ ਵੀ ਮੰਨਦਾ ਹੈ, ਪਰ ਕਈ ਵਾਰੀ ਇਹੀ ਉਹਦਾ ਯਤਨ ਹੈ ਜਿਹੜਾ ਆਪਣੇ ਆਪ ਨੂੰ ਸਹੀ ਮੰਨਣਾ ਹਰ ਵਕਤ, ਫਿਰ ਉਹ ਬੰਦੇ ਨੂੰ ਜਿਹੜਾ ਸੁਣਨ ਦੀ ਸਮਝਣ ਦੀ ਸਮਰੱਥਾ ਹੈ ਨਾ, ਉਹ ਘਟ ਜਾਂਦੀ ਹੈ। ਹਾਲਾਂਕਿ ਗੁਰੂ ਸਾਹਿਬ ਦੱਸਦੇ ਆ ਵੀ ਹਰ ਇੱਕ ਬੰਦਾ ਯਤਨ ਕਰਦਾ ਹੈ ਸੁਖੀ ਰਹਿਣ ਦੇ, ਯਤਨ ਬਹੁਤ ਸੁੱਖ ਕੇ ਕੀ ਦੁੱਖ ਕੋ ਕੀ ਉਹ ਨਾ ਕੋਇ। ਦੁਖੀ ਤਾਂ ਕੋਈ ਵੀ ਨਹੀਂ ਰਹਿਣਾ ਚਾਹੁੰਦਾ, ਪਰ ਫਿਰ ਵੀ ਦੁਖੀ ਕਿਉਂ ਹੈ? ਗੱਲ ਚਾਹੇ ਛੋਟੀ ਹੈ ਚਾਹੇ ਵੱਡੀ ਹੈ, ਪਰ ਦੁਖੀ ਕਿਉਂ ਹੈ? ਸੋ ਉਹਨਾਂ ਦੁੱਖਾਂ ਦੇ ਜਿਹੜੇ ਕਾਰਨ ਨੇ, ਜਦੋਂ ਉਹਨਾਂ ਨੂੰ ਸਮਝਣ ਦੀ ਉਹਨਾਂ ਦੀ ਤਹਿ ਤੱਕ ਆਪਾਂ ਜਾਂਦੇ ਹਾਂ ਤਾਂ ਇਹ ਲੱਗਦਾ ਵੀ ਫਿਰ ਇਹਨਾਂ ਦਾ ਹੱਲ ਇਹ ਹੋ ਸਕਦਾ। ਪਹਿਲਾਂ ਟਰੇਸ ਹੀ ਨਹੀਂ ਹੁੰਦੇ ਕਈ ਵਾਰੀ ਚੀਜ਼ਾਂ। ਸੋ ਜੋ ਇਹ ਮਾਨਸਿਕ ਵਿਗਾੜ ਹੈ ਸਾਡਾ, ਉਹਨੂੰ ਪਹਿਲਾਂ ਪਿੰਨ ਪੁਆਇੰਟ ਕਰੀਏ, ਆਪਾਂ ਟਰੇਸ ਕਰੀਏ, ਫਿਰ ਉਹਦੇ ਉੱਪਰ ਜੋ ਇੰਪਲੀਮੈਂਟ ਕੀਤਾ ਜਾ ਸਕਦਾ ਉਹ ਕਰੀਏ। ਸੋ ਪਹਿਲਾ ਜਿਹੜਾ ਕਾਰਨ ਹੈ ਉਹ ਜ਼ਿਆਦਾ ਇਹ ਹੈ ਬਲੇਮ ਮਾਈਂਡ, ਆਪਾਂ ਕਿਸੇ ਦੇ ਉੱਪਰ ਦੋਸ਼ ਦੇਣਾ, ਹਨਾ। ਜਿਵੇਂ ਆਪਾਂ ਕਹਿੰਦੇ ਵੀ ਆਪਦੇ ਆਪ ਨੂੰ ਜ਼ਿੰਮੇਵਾਰੀ ਨਾ ਮੰਨਣੀ, ਸ਼ਿਕਾਇਤ ਭਾਵ ਚ ਰਹਿਣਾ, ਜਾਂ ਨੈਗੇਟਿਵਿਟੀ ਦਾ ਜਿਹੜਾ ਮੇਨ ਕਾਰਨ ਹੈ, ਕਦੇ ਕਿਸਮਤ ਨੂੰ ਵੀ ਮੇਰੀ ਤਾਂ ਕਿਸਮਤ ਮਾੜੀ ਹੈ। ਤੁਸੀਂ ਦੇਖਿਓ ਬਹੁਤ ਬੰਦਿਆਂ ਦਾ ਇਹੀ ਹੋਊਗਾ ਵੀ ਮੇਰੀ ਤਾਂ ਕਿਸਮਤ ਬਹੁਤ ਮਾੜੀ ਹੈ। ਜਾਂ ਫਿਰ ਕਦੇ ਪਰਿਵਾਰ ਨੂੰ ਵੀ ਮੈਨੂੰ ਪਰਿਵਾਰ ਬਹੁਤ ਜਿਹੜਾ ਹੈਗਾ ਉਹ ਸਪੋਰਟ ਨਹੀਂ ਕਰਦਾ ਜੀ, ਜਾਂ ਪਰਿਵਾਰ ਦਾ ਸੁਭਾਅ ਹੈ ਜਿਹੜਾ ਪਰਿਵਾਰ ਦਾ ਮਾਹੌਲ ਹੈ ਹਨਾ, ਉਹਦੇ ਕਰਕੇ ਵੀ ਬੰਦੇ ਬਹੁਤ ਦੁਖੀ ਨੇ, ਅਪਸੈਟ ਨੇ। ਹੁਣ ਸੁਭਾਅ ਸਭ ਦੇ ਅਲੱਗ-ਅਲੱਗ ਹੁੰਦੇ ਆ, ਕਿਸੇ ਦੀ ਮਾਂ ਪਿਓ ਨਾਲ ਨਹੀਂ ਬਣਦੀ, ਕਿਸੇ ਦੀ ਗਾਹਾਂ ਪਤੀ ਪਤਨੀ ਨਹੀਂ ਬਣਦੀ, ਕਿਸੇ ਦੀ ਬੱਚਿਆਂ ਦੀ ਨਹੀਂ ਬਣਦੀ। ਸੋ ਇਹ ਕਈ ਵਾਰੀ ਚੱਲਦੀਆਂ ਨੇ ਚੀਜ਼ਾਂ। ਜਾਂ ਆਪਾਂ ਕਹੀਏ ਸਮਾਜ ਦੇ ਵਿੱਚ ਫਿਰ ਹੁਣ ਲੋਕ ਭਾਂਤ ਭਾਂਤ ਦੇ ਹਨ, ਸਮਾਜ ਦੇ ਵਿੱਚ ਪਿੰਡਾਂ ਦੇ ਵਿੱਚ ਰਹਿੰਦੇ ਆ, ਉੱਥੇ ਫਿਰ ਸਾਨੂੰ ਇਹ ਸ਼ਿਕਾਇਤ ਰਹਿੰਦੀ ਹੈ। ਸੋ ਸ਼ਿਕਾਇਤ ਭਾਵ ਹੈ ਜਿਹੜਾ ਹਰ ਵਕਤ ਆਪ ਨੂੰ ਛੱਡ ਕੇ ਕਦੇ ਪਰਮਾਤਮਾ ਨੂੰ ਕਹਿਣਾ, ਕਦੇ ਸਮਾਜ ਨੂੰ ਕਹਿਣਾ, ਕਦੇ ਪਰਿਵਾਰ ਨੂੰ ਕਹਿਣਾ, ਕਦੇ ਕਿਸਮਤ ਨੂੰ ਕਹਿਣਾ। ਹਾਲਾਂਕਿ ਗੁਰੂ ਸਾਹਿਬ ਨੇ ਮੱਤ ਦਿੱਤੀ ਹੈ ਵੀ ਬੰਦਾ ਨਾ ਆਪਣੇ ਕਰਮਾਂ ਦੇ ਬੀਜ ਆਪ ਬੀਜਦਾ ਤੇ ਆਪੇ ਉਹਨੂੰ ਖਾਈ ਜਾਂਦਾ, ਆਪੇ ਬੀਜ ਆਪੇ ਹੀ ਖਾਓ। ਇਹਦੇ ਕਰਮ ਹੀ ਇਹਦੇ ਬੀਜ ਨੇ, ਇਹਦੀ ਸੋਚ ਇਹਦੀ ਨੀਅਤ ਹੀ ਇਹਦੀ ਜ਼ਿੰਦਗੀ ਹੈ। ਸੋ ਇਹ ਇੱਕ ਵੱਡਾ ਕਾਰਨ ਹੈ ਬੰਦੇ ਦੇ ਦੁਖੀ ਰਹਿਣ ਦਾ ਕਿ ਖੁਦ ਨੂੰ ਜ਼ਿੰਮੇਵਾਰ ਨਾ ਸਮਝਣਾ ਤੇ ਹਮੇਸ਼ਾ ਜਿਹੜਾ ਬਲੇਮ ਹੈ ਦੂਜੇ ਨੂੰ ਦੇਈ ਜਾਣਾ।
ਤੇ ਇੱਕ ਦੁੱਖਾਂ ਦਾ ਕਾਰਨ ਇਹ ਵੀ ਕਿ ਬਹੁਤ ਬੰਦੇ ਨੇ ਕੁੰਡਲੀ, ਇਹ ਗ੍ਰਹਿ ਨੇ ਜਾਂ ਜੋਤਿਸ਼ ਵਿੱਦਿਆ, ਇਹਦੇ ਵਿੱਚ ਬਹੁਤ ਭੰਬਲ ਭੂਸੇ ਚ ਲੋਕ ਪਏ ਹੋਏ। ਇਹ ਇੱਕ ਦੋਸਤੋ ਬਿਜ਼ਨਸ ਹੈ ਬਹੁਤ ਲੋਕਾਂ ਦਾ। ਸਾਇੰਟੀਫਿਕ ਕੁਝ ਗੱਲਾਂ ਹੁਣ ਮੈਂ ਕਹਿ ਨਹੀਂ ਸਕਦਾ, ਪਰ ਜ਼ਿਆਦਾ ਮੈਂ ਜਦੋਂ ਨੇੜੇ ਜਾ ਕੇ ਦੇਖਿਆ ਕਿ ਇੱਕ ਬਿਜ਼ਨਸ ਬਣਾਇਆ ਹੈ ਲੋਕਾਂ ਨੇ ਵੀ ਤੇਰੀ ਕਿਸਮਤ ਦੇ ਵਿੱਚ, ਤੇਰੀ ਕੁੰਡਲੀ 'ਚ ਆਹ ਗ੍ਰਹਿ ਬਹਿ ਗਿਆ ਜੀ, ਤੂੰ ਇੰਨਾ ਦਾਨ ਪੁੰਨ ਕਰਦੇ ਤੇ ਫਿਰ ਤੇਰਾ ਇਹ ਮਸਲਾ ਹੱਲ ਹੋ ਜਾਊ। ਹਾਲਾਂਕਿ ਕਿਤੇ ਵੀ ਜਿਹੜੀਆਂ ਚੀਜ਼ਾਂ ਨੇ ਅਲੱਗ-ਅਲੱਗ ਰੂਪਾਂ ਦੇ ਵਿੱਚ ਵੀ ਆਹ ਤਰੀਕਾਂ ਮਾੜੀਆਂ ਨੇ, ਆਹ ਦਿਨ ਮਾੜਾ ਨੇ, ਗੁਰਮਤਿ ਦੇ ਵਿੱਚ ਇਹਨੂੰ ਨਹੀਂ ਮੰਨਿਆ ਜਾਂਦਾ। ਪਰ ਇਹ ਸਦੀਆਂ ਪੁਰਾਣਾ ਧੰਦਾ ਹੈ ਜਿਹਦੇ ਵਿੱਚ ਬੰਦੇ ਨੂੰ ਉਲਝਾ ਕੇ ਉਹਦਾ ਸ਼ੋਸ਼ਣ ਕੀਤਾ ਜਾਂਦਾ ਹੈ ਤੇ ਉਹਨੂੰ ਇਹ ਬਣਾਇਆ ਜਾਂਦਾ ਵੀ ਤੇਰੇ ਦੁੱਖਾਂ ਦਾ ਕਾਰਨ ਤਾਂ ਆਹ ਗ੍ਰਹਿ ਚਾਲ ਹੈ, ਆਹ ਆਹ ਕੁੰਡਲੀਆਂ ਨੇ, ਜਾਂ ਆਹ ਮਹੀਨੇ, ਆਹ ਦਿਨ, ਆਹ ਐਵੇਂ ਦਾ ਉਹਦਾ ਜਿਹੜਾ ਮਾਨਸਿਕ ਸ਼ੋਸ਼ਣ ਹੈ ਉਹ ਆਮ ਤੌਰ ਤੇ ਹੁੰਦਾ। ਤੇ ਇੱਕ ਦੁੱਖਾਂ ਦਾ ਕਾਰਨ ਦੋਸਤੋ ਜਿਹੜਾ ਮੇਨ ਕਾਰਨ ਕਿਤੇ ਸਮਝ ਆਉਂਦਾ ਹੈ, ਉਹ ਮਨੁੱਖ ਦਾ ਸੁਭਾਅ ਹੈ। ਜੋ ਸਾਡੀਆਂ ਬੁਰੀਆਂ ਆਦਤਾਂ ਨੇ ਜਾਂ ਸਾਡੇ ਫੈਸਲੇ ਨੇ ਇਹੋ ਜਿਹੇ ਜਿਹੜੇ ਬੇਹੋਸ਼ੀ 'ਚ ਕੀਤੇ ਹੋਏ ਨੇ, ਤੇ ਉਹਨਾਂ ਦੇ ਜਿਹੜੇ ਨਤੀਜੇ ਨੇ ਉਹ ਦੁੱਖ ਦਾ ਕਾਰਨ ਬਣਦੇ ਨੇ। ਕਦੇ ਕ੍ਰੋਧ ਦੇ ਵਸ, ਕਦੇ ਲੋਭ ਵਸ, ਕਦੇ ਮੋਹ ਵਸ, ਕਦੇ ਹੰਕਾਰ ਵਸ ਜਿਹੜੇ ਕੀਤੇ ਹੋਏ ਕਰਮ ਨੇ ਤੇ ਫੈਸਲੇ ਨੇ ਉਹ ਦੁੱਖਾਂ ਦੇ ਕਾਰਨ ਬਣਦੇ। ਗੁਰੂ ਪਾਤਸ਼ਾਹ ਕਹਿੰਦੇ ਵੀ ਨਾਨਕ ਔਗਣ ਜੇਤੜੇ ਤੇਤੀ ਗਲੀ ਜੰਜੀਰ, ਕਹਿੰਦੇ ਇਹ ਤੇਰੇ ਗਲ ਦੀ ਜੰਜੀਰ ਹੈ, ਜਿੰਨੇ ਵੀ ਤੂੰ ਔਗਣ ਕਰਦਾ। ਸੋ ਅਗਲਾ ਜਿਹੜਾ ਕਾਰਨ ਬੰਦੇ ਦੁਖੀ ਰਹਿਣ ਦਾ ਜਿਹੜਾ ਸਮਝ ਆਉਂਦਾ ਉਹ ਹੈਗਾ ਬੋਲਬਾਣੀ। ਕਿਉਂਕਿ ਕਿਸੇ ਵੀ ਦੂਸਰੇ ਨਾਲ ਅਸੀਂ ਜਦੋਂ ਸੰਪਰਕ ਚ ਆਉਂਦੇ ਹਾਂ ਤਾਂ ਸਾਡੀ ਬੋਲਬਾਣੀ ਹੁੰਦੀ ਹੈ। ਅਸੀਂ ਬੋਲਦੇ ਕੀ ਹਾਂ, ਸਾਡੇ ਬੋਲਣ ਦਾ ਢੰਗ ਕੀ ਹੈ, ਸਾਡੇ ਬੋਲਣ ਦਾ ਸਲੀਕਾ ਕੀ ਹੈ। ਸੋ ਜਦੋਂ ਅਸੀਂ ਨਹੀਂ ਸਹੀ ਤਰੀਕੇ ਨਾਲ ਦੂਸਰੇ ਬੰਦੇ ਨੂੰ ਬੋਲ ਡੀਲ ਕਰਦੇ ਜਾਂ ਸਮਝਦੇ, ਜਾਂ ਉੱਥੇ ਵੀ ਫਿਰ ਦੁੱਖ ਦੇ ਜਿਹੜੇ ਕਾਰਨ ਨੇ ਬਹੁਤ ਪੈਦਾ ਹੁੰਦੇ ਆ। ਵਿਵੇਕ ਤੋਂ, ਹੋਸ਼ ਤੋਂ ਕੰਮ ਨਾ ਲੈਂਦੇ ਹੋਏ ਬੰਦਾ ਸਹਿਜ ਸ਼ਾਂਤੀ ਨਾਲ ਨਾ ਬੋਲਦਾ ਤੇ ਉਹ ਉਹਦੇ ਦੁੱਖਾਂ ਦਾ ਕਾਰਨ ਜਿਹੜਾ ਕਈ ਵਾਰੀ ਬਣਦਾ। ਤੇ ਅਗਲਾ ਕਾਰਨ ਜਿਹੜਾ ਸਮਝ ਚ ਆਉਂਦਾ ਉਹ ਇਹ ਹੈ ਦੋਸਤੋ, ਜਿਹੜੀ ਅਨਪੜ੍ਹਤਾ ਹੈ ਉਹ ਉਹ ਦੁੱਖ ਦਾ ਕਾਰਨ ਬਹੁਤ ਬਣਦੀ ਹੈ। ਕਿਉਂਕਿ ਅਨਪੜ੍ਹਤਾ ਜਿਹੜੇ ਇਹਦੇ ਵਿੱਚ ਇੱਕ ਬੇਸਮਝੀ ਬਹੁਤ ਹੁੰਦੀ ਹੈ। ਜਿਹੜਾ ਬੌਧਿਕ ਪੱਧਰ ਹੈ ਨਾ ਉਹ ਹੋਣਾ ਚਾਹੀਦਾ ਹੈ ਗੱਲ ਨੂੰ ਸਮਝਣ ਦਾ ਤੇ ਆਪਣੀ ਗੱਲ ਨੂੰ ਸਮਝਾਉਣ ਦਾ ਦੂਸਰੇ ਨੂੰ। ਇਹ ਬਹੁਤ ਲੋਕਾਂ 'ਚ ਘੱਟ ਹੁੰਦਾ ਤੇ ਜ਼ਿੰਦਗੀ 'ਚ ਬਹੁਤੀ ਵਾਰੀ ਜਿਹੜੇ ਕਲੇਸ਼ਾਂ ਦੀ ਜੜ ਵੀ ਉਹ ਇਹ ਬਣਦੀ ਹੈ ਵੀ ਨਾ ਤਾਂ ਬੰਦਾ ਆਪਾਂ ਕਹਿੰਦੇ ਮੰਗਰ ਲੱਗਦਾ ਤੇ ਨਾ ਬੰਦਾ ਮੂਹਰੇ ਲੱਗਦਾ, ਤੇ ਇਹ ਚੀਜ਼ਾਂ ਫਿਰ ਕਲੇਸ਼ ਦਾ ਰੂਪ ਧਾਰਨ ਕਰਦੀਆਂ, ਪਰੇਸ਼ਾਨੀ ਦਾ ਰੂਪ ਜਿਹੜਾ ਹੈਗਾ ਧਾਰਨ ਕਰਦੀਆਂ ਨੇ। ਸੋ ਪੂਰਾ ਕਨਸੈਪਟ ਜਦੋਂ ਅਸੀਂ ਨਹੀਂ ਸਮਝਦੇ, ਜਾਂ ਫਿਰ ਇਹ ਅਨਪੜ੍ਹਤਾ ਦੇ ਵਿੱਚੋਂ ਅਗਲੀ ਗੱਲ ਜਿਹੜੀ ਪਿਛਲੱਗੂ ਹੋਣਾ, ਅੰਧ ਵਿਸ਼ਵਾਸੀ ਹੋਣਾ, ਉਧਰ ਨੂੰ ਤੁਰ ਪੈਣਾ, ਹਨਾ। ਆਪਣੀ ਜਦੋਂ ਬੌਧਿਕ ਸਮਰੱਥਾ ਨਹੀਂ ਹੁੰਦੀ, ਫਿਰ ਬੰਦਾ ਦੂਜਿਆਂ ਦੇ ਮਗਰ ਹੀ ਤੁਰਦਾ ਹੈ, ਉਹਨਾਂ ਦੇ ਮਗਰ ਸੁਰ ਤੋਂ ਕੋਈ ਵੀ ਬੰਦਾ ਕਿਧਰੇ ਸੁਣ ਲਈ ਫਿਰੀ ਜਾਂਦਾ ਹੈ, ਹਨਾ। ਆਰਥਿਕ ਤੇ ਸਮਾਜਿਕ ਪੱਧਰ ਤੇ ਜਦੋਂ ਅਸੀਂ ਪਛੜਦੇ ਹਾਂ ਸੂਖਮ ਚੀਜ਼ਾਂ ਨੂੰ ਹੋ ਕੇ, ਉਹ ਅਨਪੜ੍ਹਤਾ ਵੀ ਵੱਡਾ ਕਾਰਨ ਬਣਦਾ। ਸੋ ਇੱਥੋਂ ਹੀ ਬੰਦਾ ਫਿਰ ਅੰਧ ਵਿਸ਼ਵਾਸ ਨੂੰ ਤੁਰਦਾ। ਸਦੀਆਂ ਪੁਰਾਣਾ ਰੋਗ ਹੈ ਮਨੁੱਖਤਾ ਦਾ ਜਿਹੜਾ ਅੰਧ ਵਿਸ਼ਵਾਸ। ਅੱਜ ਦਾ ਇਹ ਬਹੁਤ ਜ਼ੋਰ ਫੜਿਆ ਹੋਇਆ। ਜਿਹੜੇ ਸ਼ਾਤਰ ਕਿਸਮ ਦੇ ਬੰਦੇ ਆ ਨਾ, ਉਹ ਚਲਾਕ, ਉਹ ਬੰਦੇ ਖੇਡਦੇ ਆ ਸਾਡੀ ਭਾਵਨਾਵਾਂ ਦੇ ਨਾਲ ਤੇ ਪੂਰਾ ਰੱਜ ਕੇ ਲਾਹਾ ਚੱਕਦੇ ਆ। ਅੱਜ ਤਾਂ ਕਲਯੁਗ ਦਾ ਜਿਹੜਾ ਦੌਰ ਹੈ, ਬਹੁਤ ਜ਼ਿਆਦਾ ਬੰਦੇ ਪਰਮਾਤਮਾ ਦੇ ਨਾਂ ਤੇ ਝੂਠ ਵੱਢ ਕੇ ਜਾਂ ਹੋਰ ਭੰਬਲੇ ਭੂਸੇ 'ਚ ਪਾ ਕੇ ਬੰਦੇ ਨੂੰ ਇੱਕ ਇਹੋ ਜਿਹਾ ਚੱਕਰ ਵੀ ਖੜਾ ਕਰ ਲੈਂਦੇ ਕਿ ਪੂਰੀ ਜ਼ਿੰਦਗੀ ਉਹਨਾਂ ਭਰਮਾਂ ਦੇ ਲੇਖੇ ਲੱਗ ਜਾਂਦੀ ਹੈ। ਤੇ ਦੋਸਤੋ, ਇਹਨਾਂ ਭਰਮਾਂ ਦੇ ਪੈਖੜ ਇੰਨੇ ਜ਼ਿਆਦਾ ਮਜ਼ਬੂਤ ਨੇ ਕਿ ਟੁੱਟਦੇ ਵੀ ਨਹੀਂ ਹੈਗੇ। ਜਿਵੇਂ ਬੰਦਾ ਨਾ ਹਿਪਨੋਟਾਈਜ਼ ਹੋ ਜਾਂਦਾ, ਉਹ ਫਿਰ ਉਹਦੇ ਕੰਟਰੋਲ ਨਹੀਂ ਰਹਿੰਦਾ, ਜਿਵੇਂ ਆਪਾਂ ਉਹਨੂੰ ਕਹੀ ਜਾਵਾਂਗੇ, ਸੁਜੈਸ਼ਨ ਦੇਈ ਜਾਵਾਂਗੇ, ਉਵੇਂ ਚੱਲੀ ਜਾਂਦਾ। ਤੇ ਬਹੁਤੀ ਵਾਰੀ ਬੰਦੇ ਨਾਲ ਇਹ ਬਣਦਾ, ਜੇ ਤੁਸੀਂ ਕਹੋਗੇ ਵੀ ਉਹਨੂੰ ਤਾਂ ਵੀ ਤੁਹਾਡੇ ਕਹੇ ਸੁਣੇ ਦਾ ਅਸਰ ਨਹੀਂ ਹੁੰਦਾ ਤੇ ਉਹ ਚੀਜ਼ਾਂ ਗਹਿਰੇ ਚਲੀਆਂ ਜਾਂਦੀਆਂ ਨੇ। ਇਹ ਵੀ ਦੁੱਖਾਂ ਦਾ ਕਾਰਨ ਬਣਦਾ। ਦੂਜੇ ਬੰਦੇ ਨੂੰ ਸਮਝ ਆਉਂਦਾ ਵੀ ਜਿਹੜਾ ਬੰਦਾ ਕਿਹੜੇ ਰਾਹਾਂ ਤੇ ਭਟਕਿਆ, ਪਰ ਉਹ ਖੁਦ ਨੂੰ ਕਦੇ ਵੀ ਸਮਝ ਨਹੀਂ ਪੈਂਦੀ। ਸੋ ਅਗਲਾ ਕਾਰਨ ਦੋਸਤੋ, ਜਿਹੜੇ ਬੰਦੇ ਗੈਰ ਜ਼ਿੰਮੇਵਾਰ ਨੇ, ਆਪਣੇ ਪਿੰਡਾਂ 'ਚ ਉਹ ਬੰਦੇ ਨੂੰ ਕਹਿੰਦੇ ਆਪਾਂ ਲੱਥ ਹੈ ਵੀ ਇਹਦਾ ਬੰਦਾ ਸਿਰੇ ਦਾ ਲੱਥ ਹੈ ਬੰਦਾ। ਜਿਹੜਾ ਬੰਦਾ ਗੈਰ ਜ਼ਿੰਮੇਵਾਰ ਹੈ ਨਾ, ਚਾਹੇ ਸਿਹਤ ਪ੍ਰਤੀ ਹੈ, ਸਿਹਤ ਨੂੰ ਨਹੀਂ ਸੰਭਾਲਦਾ, ਚਾਹੇ ਪਰਿਵਾਰ ਪ੍ਰਤੀ ਹੈ, ਰਿਸ਼ਤਿਆਂ ਪ੍ਰਤੀ ਨਹੀਂ ਉਹ ਬੰਦੇ ਦਾ ਧਿਆਨ ਹੈਗਾ, ਰਿਸ਼ਤੇ ਖਰਾਬ ਕਰੀ ਜਾਂਦਾ, ਚਾਹੇ ਸਮਾਜ ਪ੍ਰਤੀ ਉਹਦੀ ਗੈਰ ਜ਼ਿੰਮੇਵਾਰੀ ਹੈ ਤੇ ਉਹਨੂੰ ਖਰਾਬ ਕਰ ਰਿਹਾ, ਕੁਦਰਤ ਪ੍ਰਤੀ ਹੁਣ ਜਿਵੇਂ ਆਪਾਂ ਖਿਲਵਾੜ ਹੋ ਰਿਹਾ ਨਾ ਕੁਦਰਤ ਦਾ, ਜਾਂ ਪ੍ਰਮਾਤਮਾ ਦੀ ਬੰਦਗੀ ਪ੍ਰਤੀ ਬੰਦਾ ਸਮਝਦਾ ਹੀ ਨਹੀਂ ਵੀ ਮੇਰੀ ਜ਼ਿੰਮੇਵਾਰੀ ਹੈ, ਪਰਮਾਤਮਾ ਦਾ ਨਾਮ ਲੈਣ ਲਈ ਦੁਨੀਆ ਦੇ ਉੱਪਰ ਆਇਆ ਹਨਾ। ਇਹ ਸਾਰੀਆਂ ਜਿਹੜੀਆਂ ਗੈਰ ਜ਼ਿੰਮੇਵਾਰੀਆਂ ਨੇ, ਇਹ ਰਲ ਕੇ ਸਾਡੇ ਦੁੱਖਾਂ ਦਾ ਜਿਹੜਾ ਕਾਰਨ ਹੈ ਉਹ ਵੱਡਾ ਬਣਦਾ। ਸੋ ਜਿਹੜਾ ਅਗਲਾ ਕਾਰਨ ਹੈ ਦੋਸਤੋ, ਉਹ ਹੈਗਾ ਇੱਕ ਕੰਡੀਸ਼ਨਿੰਗ ਮਾਈਂਡ। ਲਗਾਤਾਰ ਅਸੀਂ ਜਦੋਂ ਗਲਤ ਧਾਰਨਾ ਦੇ ਵਿੱਚ ਜ਼ਿੰਦਗੀ ਜਿਉਂਦੇ ਹਾਂ ਜਾਂ ਰਿਪੀਟ ਕਰੀ ਜਾਂਦੇ ਉਸ ਚੀਜ਼ਾਂ ਨੂੰ, ਤਾਂ ਫਿਰ ਉਹਦੇ ਵਿੱਚ ਹੀ ਅਸੀਂ ਬੱਝ ਜਾਂਦੇ ਹਾਂ, ਇੱਕ ਇਹੋ ਜਿਹੀ ਕੈਦ ਬਣ ਜਾਂਦੀ ਹੈ ਤੇ ਲੱਗਦਾ ਸਾਨੂੰ ਵੀ ਇਹੀ ਸਹੀ ਹੈ, ਹੋਰ ਕੀ ਹੁੰਦਾ। ਤੇ ਇਹ ਚੀਜ਼ਾਂ ਬਹੁਤ ਗਹਿਰੇ ਸਾਡੇ ਸਬਕੌਂਸ਼ੀਅਸ ਲੈਵਲ ਤੱਕ ਬੈਠ ਜਾਂਦੀਆਂ ਨੇ ਤੇ ਰਿਪੀਟ ਹੁੰਦੀਆਂ ਰਿਪੀਟ ਹੁੰਦੀਆਂ, ਬੰਦਾ ਇਹਦੇ ਸਾਹਮਣੇ ਬੇਬਸ ਹੋ ਜਾਂਦਾ। ਤੇ ਜਦੋਂ ਤੁਸੀਂ ਇਸ ਚੀਜ਼ ਦਾ ਸ਼ਿਕਾਰ ਹੋਏ ਬੰਦੇ ਤੇ ਕੋਈ ਵੀ ਮੱਤ, ਸਿਆਣਪ, ਗੱਲ ਉਹਦੇ ਨਾਲ ਕਰੋਗੇ ਤਾਂ ਤੁਹਾਡਾ ਹਰ ਹਥਿਆਰ ਲੱਗਦਾ ਵੀ ਫੇਲ ਹੋ ਗਿਆ, ਵੀ ਇਹ ਬੰਦਾ ਤਾਂ ਨਹੀਂ ਮੁੜਦਾ। ਕੋਈ ਵੱਡੀ ਘਟਨਾ, ਕੋਈ ਪਰਮੇਸ਼ਰ ਦੀ ਕਿਰਪਾ ਨਾਲ ਬੰਦਾ ਮੁੜਿਆ ਮੁੜਿਆ ਨਹੀਂ, ਪੂਰੀ ਜ਼ਿੰਦਗੀ ਉਸ ਚੀਜ਼ ਦੇ ਲੇਖੇ ਲਾ। ਸੋ ਇਹ ਜਿਹੜੇ ਗਲਤ ਤਰੀਕੇ ਨੇ ਜ਼ਿੰਦਗੀ ਜਿਉਣ ਦੇ, ਤਾਂ ਇਹ ਵੀ ਦੁੱਖਾਂ ਦਾ ਕਾਰਨ ਹੈ ਜਿਹੜਾ ਉਹ ਬਣ ਜਾਂਦਾ ਹੈ। ਸੋ ਅਗਲਾ ਕਾਰਨ ਗੁਰਮੁਖੋ, ਜਿਹੜਾ ਅਸੀਂ ਬੈਲੈਂਸ ਜ਼ਿੰਦਗੀ ਨਹੀਂ ਜਿਉਂਦੇ, ਲਿਮਿਟਲੈਸ ਸਾਡਾ ਜੀਵਨ ਹੈ, ਜਿਹਨੂੰ ਆਪਾਂ ਕਹਿੰਦੇ ਵੀ ਹਮੇਸ਼ਾ ਅਤੀ ਦੇ ਉੱਪਰ ਜੀਣਾ, ਪੀਕ ਦੇ ਉੱਪਰ।
ਉਹ ਦੁੱਖਾਂ ਦਾ ਕਾਰਨ ਬਣਦਾ। ਰੁਕਣਾ ਹੀ ਨਾ ਬੰਦੇ ਨੇ, ਉਹਦੀ ਕੋਈ ਹੱਦ ਹੀ ਨਹੀਂ, ਨਾ ਕੰਮ ਕਰਨ ਦੀ, ਨਾ ਪੈਸਾ ਕਮਾਉਣ ਦੀ, ਨਾ ਸ਼ੋਹਰਤ ਦੀ, ਨਾ ਹੋਰ ਚੀਜ਼ਾਂ ਦੀ, ਹਨਾ। ਕਿਤੇ ਤਾਂ ਕਿਤੇ ਤਾਂ ਬੰਦੇ ਨੇ ਬ੍ਰੇਕ ਲਾਉਣਾ ਹੁੰਦਾ, ਕਿਤੇ ਤਾਂ ਰੁਕਣਾ ਹੁੰਦਾ ਹੈ ਨਾ। ਸੋ ਸਾਨੂੰ ਇਹ ਸਮਝਣਾ ਪਊ ਗੁਰਮਤਿ ਦੇ ਨਾਲ ਵੀ ਕਿੰਨਾ ਜ਼ਰੂਰੀ ਹੈ ਤੇ ਕਿਉਂ ਜ਼ਰੂਰੀ ਹੈ। ਜਾਂ ਹਮੇਸ਼ਾ ਜੋ ਉਸ ਤੋਂ ਜ਼ਿਆਦਾ ਅਸੀਂ ਜਾਵਾਂਗੇ, ਜ਼ਿੰਦਗੀ ਦੇ ਕਿਸੇ ਵੀ ਖੇਤਰ ਦੇ ਵਿੱਚ ਅਨਬੈਲੈਂਸ ਹੋ ਜਾਵਾਂਗੇ, ਸੋ ਉਹ ਵੀ ਦੁੱਖਾਂ ਦਾ ਕਾਰਨ ਬਣਦਾ। ਆਖਰੀ ਕਾਰਨ ਜਿਹੜਾ ਸਾਨੂੰ ਲੱਗਿਆ ਉਹ ਹੈਗਾ ਇੱਕ ਤੁਲਨਾ ਬਿਰਤੀ, ਕੰਪੈਰੀਜ਼ਨ। ਅੰਦਰੋਂ ਬਾਹਰੋਂ ਹਰ ਇੱਕ ਮਨੁੱਖ ਅਲੱਗ ਹੈ, ਹਰ ਚੀਜ਼ ਇੱਥੇ ਅਲੱਗ, ਭਿੰਨਤਾ, ਵੱਖਰਤਾ, ਇਹੀ ਕੁਦਰਤ ਦੀ ਖੂਬਸੂਰਤੀ ਹੈ। ਪਰ ਬੰਦੇ ਨੇ ਆਪਣੇ ਸਰੀਰ ਨੂੰ ਲੈ ਕੇ, ਆਪਣੇ ਕੰਡੀਸ਼ਨਾਂ ਨੂੰ ਲੈ ਕੇ, ਕਿਸੇ ਵੀ ਚੀਜ਼ ਨੂੰ ਲੈ ਕੇ ਵੀ ਮੇਰੇ ਕੋਲੇ ਆਹ ਕਿਉਂ ਨਹੀਂ, ਉਹਦੇ ਕੋਲੇ ਆਹ ਕਿਉਂ ਹੈ, ਤੁਲਨਾ ਨਹੀਂ ਕਰਨੀ। ਪਰਮਾਤਮਾ ਨੇ ਸਾਨੂੰ ਜਿਵੇਂ ਦਾ ਬਣਾਇਆ, ਜੋ ਬਣਾਇਆ, ਉਹ ਇੱਕ ਸਾਡੀ ਪਛਾਣ ਹੈ ਤੇ ਉਹ ਵੱਖਰਤਾ ਹੈ, ਉਹ ਉਹ ਪਰਮੇਸ਼ਰ ਦੀ ਮਰਜ਼ੀ। ਤੇ ਇਹੀ ਜਿਹੜੀ ਗੁਰਮੁਖੋ ਇੱਥੋਂ ਈਰਖਾ ਦੀ ਸ਼ੁਰੂਆਤ ਹੁੰਦੀ ਹੈ, ਜਿਹੜਾ ਤੁਲਨਾ ਦੇ ਵਿੱਚੋਂ। ਸੋ ਇਹ ਦੁੱਖਾਂ ਦੇ ਕਾਰਨ ਜਿਹੜੇ ਬਣਦੇ ਆ ਸਾਨੂੰ। ਸੋ ਤਤਸਾਰ ਇਹ ਹੈ ਕਿ ਇਹ ਚੀਜ਼ਾਂ ਜਦੋਂ ਅਸੀਂ ਸਮਝ ਜਾਵਾਂਗੇ ਵੀ ਦੁੱਖਾਂ ਦੇ ਕਾਰਨ ਕੀ ਨੇ, ਸੰਖੇਪ ਦੇ ਵਿੱਚ ਦੂਜਿਆਂ ਨੂੰ ਦੋਸ਼ ਦੇਣਾ, ਘਟੀਆ ਸੁਭਾਅ, ਘਟੀਆ ਬੋਲ ਬਾਣੀ, ਅਨਪੜ੍ਹਤਾ, ਅੰਧ ਵਿਸ਼ਵਾਸ, ਪਿਛਲੱਗੂ, ਗੈਰ ਜ਼ਿੰਮੇਵਾਰ, ਧਾਰਨਾਵਾਦੀ ਜ਼ਿੰਦਗੀ, ਹਨਾ, ਇੱਕ ਅਤੀ ਤੇ ਜਾਣਾ ਜਾਂ ਇੱਕ ਤੁਲਨਾ ਵਿੱਚ। ਸੋ ਇਹ ਸਾਰੇ ਉਹ ਕਾਰਨ ਨੇ ਜਿਹਦੇ ਵਿੱਚ ਮਨੁੱਖ ਵੱਧ ਦੁਖੀ ਹੁੰਦਾ ਜਾਂ ਦੁੱਖਾਂ ਦੇ ਵਿੱਚ ਹੀ ਬੰਦਾ ਜ਼ਿੰਦਗੀ ਨੂੰ ਆਪਦੀ ਨੂੰ ਬਤੀਤ ਕਰਦਾ। ਸੋ ਆਓ ਇਹਨਾਂ ਕਾਰਨਾਂ ਨੂੰ ਸਮਝਦੇ ਹੋਏ ਆਪਾਂ ਇਹ ਚੋਂ ਬਾਹਰ ਨਿਕਲੀਏ ਤੇ ਇੱਕ ਸੁਚੱਜੇ ਮਨੁੱਖ ਬਣ ਕੇ ਆਪਣੀ ਗੁਰਮਤਿ ਅਨੁਸਾਰ ਜ਼ਿੰਦਗੀ ਜਿਉਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।